ਅੱਜ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਸਾਹਿਬ ਔਰ ਮੈਂਬਰ ਸਾਹਿਬਾਨ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜਾਂ ਕੋਈ ਸਾਡੀ ਹੈਲਪ ਦੀ ਲੋੜ ਹੈ, ਕੀ ਅਵੇਅਰਨੈਸ ਚਾਹੀਦੀ ਹੈ। ਸੋ ਉਸ ਵਿਸ਼ੇ ਤੇ ਗੱਲਬਾਤ ਕਰਾਂਗੇ। ਤੁਹਾਨੂੰ ਸਿੱਧੇ ਲੈ ਕੇ ਚੱਲਦੇ ਹਾਂ ਪ੍ਰਧਾਨ ਸਾਹਿਬ ਕੋਲ। ਪ੍ਰਧਾਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਤੇ ਜੀ।
ਧੰਨਵਾਦ ਜੀ।
ਸੋ ਅੱਜ ਜਿਹੜਾ ਇਸ਼ੂ ਅਸੀਂ ਲੈ ਕੇ ਆਏ ਹਾਂ, ਬਹੁਤ ਵੱਡਾ ਇਸ਼ੂ ਹੈ ਕਿ ਸਮਾਣੇ ਦੇ ਵਿੱਚ ਪਿਛਲੇ ਕੁਝ ਦਿਨਾਂ ਦੌਰਾਨ ਟ੍ਰੈਜਡੀ ਹੋਈ ਹੈ, ਮੌਤਾਂ ਹੋਈਆਂ, ਪਿੱਛੇ ਇੱਕ ਲੇਡੀਜ਼ ਦੀ ਵੀ ਮੌਤ ਹੋਈ ਹੈ, ਇੱਕ ਜੈਂਟਸ ਦੀ ਵੀ ਟਰੱਕ ਥੱਲੇ ਆਣ ਕੇ। ਸੋ ਜਿਹੜਾ ਸਮਾਣਾ ਤੋਂ ਘੱਗਾ ਰੋਡ ਤੋਂ ਅ, ਅੰਬੇਡਕਰ ਚੌਂਕ ਤੋਂ ਲੈ ਕੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੱਕ ਜਿਹੜਾ ਇਹ ਕੋ- ਅ, ਕਿਲੋ ਡੇਢ ਕਿਲੋਮੀਟਰ ਦਾ ਇਹ ਦਾਇਰਾ ਹੈਗਾ, ਇਹਦੇ ਵਿੱਚ ਅ, ਕੀ ਕੁਝ ਹੋਣਾ ਚਾਹੀਦਾ ਔਰ ਕੀ ਤੁਸੀਂ ਅ, ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਜੀ। ਅਸੀਂ ਪਹਿਲਾਂ ਤਾਂ ਜੀ ਸਵਾਗਤ ਹੈ ਤੁਹਾਡਾ ਜੀ ਸਾਨੂੰ ਚੈਨਲ ਤੇ ਲੈਣ ਦਾ ਲੈਣ ਦਾ।
ਜੀ। ਜੀ ਜੀ ਜੀ।
ਸਾਡੀ ਤਾਂ ਇਹ ਸਰਕਾਰ ਨੂੰ ਇਹ ਮੰਗ ਹੈ ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ।
ਜੀ।
ਪਹਿਲੀ ਗੱਲ ਤਾਂ ਜੀ ਵੇਖੋ, ਇਹ ਬੰਦਾ ਬਹਾਦਰ ਤੋਂ ਲੈ ਕੇ ਅਗਰਸੈਨ ਚੌਂਕ ਤੱਕ ਫਲਾਈਓਵਰ ਚਾਹੀਦਾ।
ਓਕੇ ਜੀ।
ਠੀਕ ਹੈ ਜੀ।
ਜੀ।
ਅਗਰ ਫਲਾਈਓਵਰ ਬਣ ਜਾਏਗਾ ਤਾਂ ਸਾਡੀਆਂ ਸਮੱਸਿਆ ਬਹੁਤ ਜ਼ਿਆਦਾ ਸੋਲਵ ਹੋ ਜਾਣਗੀਆਂ।
ਜੀ।
ਤੇ ਅਗਰ ਜੇ ਫਲਾਈਓਵਰ ਨਹੀਂ ਬਣਦਾ ਤਾਂ ਇਹ ਸੜਕ ਚੌੜੀ ਹੋਣੀ ਜ਼ਰੂਰੀ ਹੈ ਜੀ।
ਜੀ ਜੀ।
ਠੀਕ ਹੈ ਜੀ।
ਜੀ।
ਜਾਂ ਬਾਈਪਾਸ ਕੱਢਿਆ ਜਾਵੇ ਜੀ।
ਜੀ।
ਠੀਕ ਹੈ ਜੀ।
ਜੀ।
ਇਸ ਕਰਕੇ ਵੇਖੋ ਜੀ, ਸਰਕਾਰ ਦਾ ਵੀ ਹੱਕ ਬਣਦਾ ਹੈ ਤੇ ਸਾਡਾ ਮਤਲਬ ਆਮ ਜਨਤਾ ਦਾ ਵੀ ਹੱਕ ਬਣਦਾ ਹੈ ਵੀ ਸਾਨੂੰ ਵੀ ਇੱਕ ਤਾਂ ਮੋਬਾਈਲ ਦਾ ਜਿਹੜਾ ਸਹਿਯੋਗ ਨਹੀਂ ਕਰਨਾ ਚਾਹੀਦਾ।
ਜੀ। ਜੀ।
ਟ੍ਰੈਫਿਕ ਮਤਲਬ ਆਪਾਂ ਜਦੋਂ ਡਰਾਈਵਿੰਗ ਕਰਦੇ ਆ, ਮੋਬਾਈਲ ਦਾ <clears throat> ਬਿਲਕੁਲ ਸੌ ਦਾ ਸੌ ਪਰਸੈਂਟ ਮਤਲਬ ਇਹਦਾ ਯੂਜ਼ ਨਹੀਂ ਕਰਨਾ ਚਾਹੀਦਾ ਜੀ।
ਜੀ।
ਨੰਬਰ ਦੋ, ਆਪਾਂ ਨੂੰ ਕੋਈ ਦਾਰੂ ਪੀ ਕੇ ਗੱਡੀ ਨਹੀਂ ਚਲਾਉਣੀ ਚਾਹੀਦੀ।
ਜੀ।
ਠੀਕ ਹੈ ਜੀ।
ਜੀ।
ਨੰਬਰ ਤਿੰਨ, ਮਤਲਬ ਆਪਾਂ ਨੂੰ ਬਿਲਕੁਲ ਸਲੋ, ਸ਼ਹਿਰ ਦੇ ਵਿੱਚੋਂ ਸਲੋ ਜਿਹੜਾ ਵਹੀਕਲ ਹੁੰਦਾ ਉਹ ਚਲਾਉਣਾ ਚਾਹੀਦਾ ਜੀ।
ਜੀ।
ਇਸ ਕਰਕੇ ਇਹ ਜਨਤਾ ਨੂੰ ਵੀ ਸਾਥ ਦੇਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਵੀ ਸਾਥ ਦੇਣਾ ਬਹੁਤ ਜ਼ਰੂਰੀ ਹੈ।
ਸਰ, ਅਗਲੀ ਗੱਲ ਮੈਂ ਅ, ਜ਼ਰੂਰ ਪੁੱਛਣੀ ਚਾਹਾਂਗਾ, ਕਿਉਂਕਿ ਕੁਝ ਰੋਡ ਦੇ ਉੱਪਰ ਜਿਹੜੇ ਸਾਡੇ ਮਿਸਤਰੀ ਭਰਾ ਨੇ, ਇੱਥੇ ਜਗ੍ਹਾ ਘੱਟ ਹੋਣ ਕਾਰਨ ਕੁਝ ਰੋਡ ਦੇ ਉੱਪਰ ਵੀ ਗੱਡੀਆਂ ਖੜਾ ਕੇ ਖੋਲ੍ਹੀਆਂ ਜਾਂਦੀਆਂ ਨੇ, ਉਹ ਵੀ ਕਿਤੇ ਨਾ ਕਿਤੇ ਕਾਰਨ ਬਣ ਸਕਦਾ ਐਕਸੀਡੈਂਟ।
ਹਾਂਜੀ ਬਿਲਕੁਲ, ਇਹ ਤਾਂ ਵੇਖੋ ਜਗ੍ਹਾ ਘੱਟ ਹੋਣ ਕਾਰਨ ਜਦੋਂ ਗੱਡੀਆਂ ਲੱਗਦੀਆਂ ਨੇ ਮਿਸਤਰੀਆਂ ਦੇ ਕੋਲ ਵਿੱਚ ਪਿੱਛੇ ਜਿਹੜੀ ਜਗ੍ਹਾ ਘੱਟ ਜਾਂਦੀ ਹੈ ਤੇ ਉਹਦਾ ਵੀ ਇੱਕ ਕਾਰਨ ਹੈਗਾ, ਇਹ ਵੀ ਕਿਤੇ ਮਾਰਕੀਟ ਬਾਹਰ ਵਧੀਆ ਸਰਕਾਰ ਨੂੰ ਜਗ੍ਹਾ ਦੇ ਕੇ ਮਾਰਕੀਟ ਬਾਹਰ ਬਣਾਉਣੀ ਚਾਹੀਦੀ।
ਜੀ। ਹੋਈ ਹੈ, ਦੋ ਮੌਤਾਂ ਵੀ ਹੋਈਆਂ ਨੇ। ਸੋ ਉਸ ਬਾਰੇ ਥੋੜਾ ਜਿਹਾ ਮੈਂ ਸਮਝਦਾ ਵੀ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਹੋਰ ਜ਼ਿੰਮੇਵਾਰ ਅਧਿਕਾਰੀਆਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਇੱਕ ਤਾਰਾ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਜੀ।
ਇਹ ਬਹੁਤ ਜ਼ਰੂਰੀ ਸੀ।
ਜੀ।
ਲੋਕ ਬਿਲਕੁਲ ਵੀ ਅਵੇਅਰ ਨਹੀਂ ਹੈਗੇ ਇਸ ਪਾਸੇ।
ਹਾਂਜੀ। ਜੀ ਜੀ।
ਗੱਡੀਆਂ ਚਲਾਉਂਦੇ ਨੇ ਬੇਹਿਸਾਬ ਰਫਤਾਰ, ਤੇਜ਼ ਰਫਤਾਰ ਨਾਲ ਚਲਾਉਂਦੇ ਨੇ।
ਜੀ।
ਗੱਡੀ ਚਲਾਉਣ ਲੱਗੇ ਮੋਬਾਈਲ ਦੀ ਵਰਤੋਂ ਕਰਦੇ ਨੇ।
ਜੀ।
ਛੋਟੇ ਬੱਚੇ ਚਲਾਉਂਦੇ ਨੇ, ਸਕੂਲਾਂ 'ਚ ਛੁੱਟੀਆਂ ਜਦੋਂ ਹੁੰਦੀਆਂ ਨੇ ਉਦੋਂ ਬੱਚੇ ਬਹੁਤ ਤੇਜ਼ ਚਲਾਉਂਦੇ ਨੇ।
ਜੀ।
ਤੇ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗਾ ਇਸ ਇਸ ਵੱਲ ਸਭ ਤੋਂ ਜ਼ਿਆਦਾ ਧਿਆਨ ਦਿੱਤਾ ਜਾਵੇ।
ਜੀ।
ਤੇ ਦੂਜੀ ਗੱਲ, ਸੜਕਾਂ ਤੇ ਵੀ ਜਿਹੜੀਆਂ ਗੱਡੀਆਂ ਰੋਡ ਤੇ ਖੜਦੀਆਂ ਨੇ ਉਹਨਾਂ ਨੂੰ ਰੋਕਿਆ ਜਾਵੇ। ਟ੍ਰੈਫਿਕ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਇਹਦੇ 'ਚ ਬਹੁਤ ਸਹਿਯੋਗ ਦੀ ਜ਼ਰੂਰਤ ਹੈ।
ਜੀ।
ਜਿਸ ਤੋਂ ਹਾਦਸੇ ਘੱਟ। ਸੜਕਾਂ ਤੇ ਗੱਡੀਆਂ ਖੜਦੀਆਂ ਨੇ, ਪਿੱਛੋਂ ਆ ਕੇ ਗੱਡੀਆਂ ਵੱਜਦੀਆਂ ਨੇ, ਰਾਤ ਨੂੰ ਹਨੇਰੇ 'ਚ ਵੀ ਵੱਜਦੀਆਂ ਨੇ, ਕੋਈ ਇੰਡੀਕੇਟਰ ਨਹੀਂ ਦੇ ਕੇ ਰੱਖਦਾ।
ਜੀ।
ਇਸ ਕਰਕੇ ਬਹੁਤ ਜ਼ਰੂਰੀ ਹੈ ਪ੍ਰਸ਼ਾਸਨ ਨੂੰ, ਸਭ ਤੋਂ ਵੱਡੀ ਗੱਲ ਤਾਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਾਂਗਾ, ਇੱਕ ਤਾਂ ਜਿਹੜੀਆਂ ਲੋਕਲ ਸਮਾਣੇ ਦੀਆਂ ਸੜਕਾਂ ਨੇ ਚੋਰੀ ਚੌੜੀਆਂ ਕੀਤੀਆਂ ਜਾਣ ਤੇ ਤਾਂ ਹੀ ਐਕਸੀਡੈਂਟ ਘੱਟ ਹੋ ਸਕਦੇ ਨੇ।
ਜੀ,
ਦੂਜੀ ਗੱਲ ਹੈ, ਜਿਹੜੇ ਲੋਕ ਗੱਡੀਆਂ ਚਲਾਉਂਦੇ ਨੇ ਉਹਨਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ, ਕਿਉਂ ਜਦੋਂ ਗੱਡੀਆਂ ਚਲਾਉਂਦੇ ਨੇ ਉਦੋਂ ਉਹ ਮੋਬਾਈਲ ਦੀ ਵਰਤੋਂ ਜ਼ਿਆਦਾ ਕਰਦੇ ਨੇ, ਖਾਸ ਕਰ ਲੇਡੀਜ਼ ਤੇ ਬੱਚੇ।
ਜੀ। ਜੀ।
ਉਹ ਇਹ ਗੱਲਾਂ ਨੂੰ ਨਹੀਂ ਸਮਝਦੇ। ਜਿਹੜੇ ਤਾਂ ਮੰਨ ਲਓ ਚਾਲੀ ਪੰਤਾਲੀ ਸਾਲ ਦੀ ਉਮਰ ਤੋਂ ਉੱਪਰ ਟੱਪ ਜਾਂਦੇ ਨੇ ਉਹ ਤਾਂ ਸਮਝਦੇ ਨੇ ਇਸ ਗੱਲ ਨੂੰ, ਉਸ ਤੋਂ ਛੋਟੇ ਨਹੀਂ ਸਮਝਦੇ ਇਸ ਗੱਲ ਨੂੰ।
ਜੀ।
ਤੀਜੀ ਗੱਲ, ਜਦੋਂ ਬੱਚਿਆਂ ਨੂੰ ਸਕੂਲੋਂ ਛੁੱਟੀ ਹੁੰਦੀ ਹੈ, ਉਹ ਉਹਨਾਂ ਨੂੰ ਕਾਹਲੀ ਹੁੰਦੀ ਹੈ ਵੀ ਅਸੀਂ ਪਹਿਲਾਂ ਜਲਦੀ ਘਰ ਚਲੇ ਜਾਈਏ।
ਜੀ।
ਉਹ ਫੁੱਲ ਸਪੀਡ ਤੇ, ਕਹਿਣ ਦਾ ਮਤਲਬ ਸਕੂਟਰ ਮੋਟਰਸਾਈਕਲ ਚਲਾਉਂਦੇ ਨੇ, ਉੱਥੇ ਵੀ ਐਕਸੀਡੈਂਟਾਂ ਦਾ ਬਹੁਤ ਡਰ ਹੈ ਔਰ ਕਈ ਐਕਸੀਡੈਂਟ ਹੋ ਵੀ ਚੁੱਕੇ ਜਿੱਥੇ ਬੱਚਿਆਂ ਦਾ ਨੁਕਸਾਨ ਹੁੰਦਾ ਹੈ। ਇਹ ਮਾਂ-ਬਾਪ ਨੂੰ ਇਹ ਬਹੁਤ ਜ਼ਰੂਰੀ ਹੈ, ਸਕੂਲ ਵਾਲਿਆਂ ਨੂੰ, ਬੱਚਿਆਂ ਨੂੰ ਵੀ, ਟੀਚਰ ਨੂੰ ਵੀ ਜ਼ਰੂਰੀ ਹੈ, ਪ੍ਰਸ਼ਾਸਨ ਨੂੰ ਵੀ ਬਹੁਤ ਜ਼ਰੂਰੀ ਹੈ।
ਜੀ।
ਪ੍ਰਸ਼ਾਸਨ ਦੇ ਨਾਲ ਆ ਅਸੀਂ ਬਿਲਕੁਲ ਟਰੱਕਾਂ ਵਾਲੇ ਬੰਦੇ ਆ ਅਸੀਂ ਇੱਕ ਜਿਹੜਾ ਜਾਨਵਰ ਹੁੰਦਾ ਨਾ ਛੋਟੇ ਤੋਂ ਛੋਟਾ ਉਸ ਨੂੰ ਵੀ ਅਸੀਂ ਮਾਰ ਕੇ ਰਾਜੀ ਨਹੀਂ, ਬੰਦਾ ਤਾਂ ਬਹੁਤ ਦੂਰ ਦੀ ਗੱਲ ਹੈ।
ਜੀ। ਜੀ। ਜੀ, ਜੀ।
ਦੇਖੋ, ਜੋ ਸਾਡੇ ਭਰਾ ਨੇ, ਬੱਚੇ ਨੇ, ਸਾਡੀਆਂ ਮਾਤਾ ਨੇ, ਕੀ ਸਾਡਾ ਦਿਲ ਨਹੀਂ ਕਰਦਾ ਐਕਸੀਡੈਂਟ ਕਰਨ ਨੂੰ?
ਜੀ।
ਇਹ ਤਾਂ ਇੱਕ ਅਚਾਨਕ ਲਾ ਲਓ ਜਾਂ ਪਰਮੇਸ਼ਰ ਵੱਲੋਂ ਟਾਈਮ ਆਇਆ ਲਾ ਲਓ, ਐਕਸੀਡੈਂਟ ਦਾ ਕਾਰਨ ਬਣ ਜਾਂਦਾ ਆਪਾਂ ਕਹਿ ਦਿੰਦੇ ਆ ਜੀ ਅਚਾਨਕ, ਦੇਖੋ ਘਰ ਬੈਠੇ ਅਟੈਕ ਵੀ ਹੋ ਜਾਂਦਾ ਕਈ ਵਾਰ, ਅਚਾਨਕ ਮੌਤ ਹੋ ਜਾਂਦੀ ਆ, ਉਹ ਪਰਮੇਸ਼ਰ ਦੀ ਆਪਾਂ ਕਹਿੰਦੇ ਆ।
ਜੀ। ਬਿਲਕੁਲ। ਬਿਲਕੁਲ। ਜੀ।
ਜਿਹੜਾ ਗੱਡੀ ਨਾਲ ਹਾਦਸਾ ਹੋ ਜਾਂਦਾ, ਉਹ ਆਪਾਂ ਕਹਿੰਦੇ ਨਗੇਲੀ ਲਾ ਲਓ, ਕਿੱਦਾਂ ਲਾ ਲਓ, ਇਹ ਬਣਾਏ ਉਹਦੇ ਹੋਈ ਨੇ ਪਰਮੇਸ਼ਰ ਦੇ।
ਜੀ। ਜਿਹੜੇ ਪਿਛਲੀ ਦਿਨੀ ਸੜਕ ਹਾਦਸਿਆਂ ਵਿੱਚ ਮੌਤਾਂ ਹੋਈਆਂ ਨੇ, ਅੱਜ ਆਪਾਂ ਉਸ ਵਿਸ਼ੇ ਦੀ ਗੱਲਬਾਤ ਕਰਨੀ ਹੈ। ਕੀ ਸਾਡੀ ਮਦਦ ਨਾਲ ਕੁਝ ਸੜਕੀ ਹਾਦਸੇ ਘਟ ਸਕਦੇ ਆ?
ਬਿਲਕੁਲ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਸਵਾਗਤ ਹੈ। ਦੇਖੋ, ਗੱਲ ਇਸ ਤਰ੍ਹਾਂ ਹੈ ਜੀ, ਜਿਹੜੀ ਹੁਣ ਜਿੰਨੀ ਵੀਰ ਨਿਸ਼ਾਨ ਨੇ ਦੱਸਿਆ ਵੀ ਟ੍ਰੈਫਿਕ ਵੱਧ ਗਈ ਹੈ ਟ੍ਰੈਫਿਕ ਦੇ ਹਿਸਾਬ ਦੇ ਨਾਲ ਆਪਾਂ ਨੂੰ ਵੇਖੋ ਕੰਟਰੋਲ ਕਰਨਾ ਚਾਹੀਦਾ ਇੱਕ ਨਸ਼ਾ ਕਰਕੇ ਗੱਡੀ ਨਾ ਚਲਾਓ ਇੱਕ ਆਪਣੇ ਪਹਿਲੀ ਗੱਲ ਆਪਣੇ ਬੱਚਿਆਂ ਨੂੰ, ਜਿਵੇਂ ਛੋਟੇ ਬੱਚਿਆਂ ਨੂੰ ਆਪਾਂ ਕਾਰਾਂ ਫੜਾ ਦਿੰਦੇ ਆ, ਟਰੈਕਟਰ ਦੇ ਦਿੰਦੇ ਆ ਸਕੂਟਰ, ਮੋਟਰਸਾਈਕਲ, ਟੂ ਵੀਲਰ ਜਿਹੜਾ ਆਪਾਂ ਦੇ ਦਿੰਦੇ ਆ ਬੱਚਿਆਂ ਨੂੰ, ਉਹਦੇ ਨਾਲ ਬੜੇ ਹਾਦਸੇ ਹੁੰਦੇ ਨੇ ਦੂਜੀ ਗੱਲ ਇਹ ਹੈ ਵੀ ਜਿਵੇਂ ਹੁਣ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਇੱਧਰ ਅਗਰਸੈਨ ਚੌਂਕ ਤੱਕ ਜੇ ਫਲਾਈਓਵਰ ਬਣ ਜਾਏ ਜੀ, ਇਹ ਉੱਪਰੋਂ ਉੱਪਰ ਦੀ ਹੈਵੀ ਗੱਡੀਆਂ ਲੰਘੀ ਜਾਣ ਕਿਉਂਕਿ ਜਿਹੜਾ ਕਿ ਮਿਸਤਰੀ ਕੰਮ ਕਰਦੇ ਨੇ ਥੱਲੇ ਮੋਟਰਸਾਈਕਲਾਂ ਦੇ, ਟਰੱਕਾਂ ਦੇ, ਉਹ ਥੱਲੇ ਆਪਣਾ ਕੰਮ ਕਰੀ ਜਾਣ ਜੀ, ਟ੍ਰੈਫਿਕ ਉੱਪਰੋਂ ਲੰਘੀ ਜਾਵੇ, ਉਹਦੇ ਨਾਲ ਜਿਹੜੇ ਐਕਸੀਡੈਂਟ ਨੇ ਬਹੁਤ ਘਟਣਗੇ ਜੀ।
ਜੀ, ਜੀ। ਜੀ। ਜੀ, ਜੀ। ਜੀ ਜੀ, ਜੀ, ਜੀ।
ਤੇ ਸ਼ਹਿਰ ਦੇ ਵਿੱਚ ਬਹੁਤ ਮਤਲਬ ਉਹਨੂੰ ਸਹੂਲਤ ਮਿਲੇਗੀ।
ਜੀ।
ਤੇ ਇਹ ਬਹੁਤ ਬਹੁਤ ਧੰਨਵਾਦ ਹੋਏਗਾ ਸਰਕਾਰ ਦਾ, ਜੇ ਫਲਾਈਓਵਰ ਬਣ ਜਾਏ ਤਾਂ ਬਹੁਤ ਟ੍ਰੈਫਿਕ ਨੂੰ ਮਤਲਬ ਸੁਖਾਲਾ ਹੋ ਜਾਏਗਾ।
ਜੀ। ਜੀ। ਸੋ ਇਹ ਸਨ ਸਾਹਿਬ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਿਸਤਾਰ ਨਾਲ ਦੱਸਿਆ ਕਿ ਟ੍ਰੈਫਿਕ ਜਿਹੜੀ ਘੱਟ ਕਿਸ ਤਰ੍ਹਾਂ ਹੋ ਸਕਦੀ ਹੈ। ਸੋ ਤੁਸੀਂ ਜੁੜੇ ਰਹੋ ਜੀ ਇਕਤਾਰਾ ਬੋਲੇ ਪੰਜਾਬੀ ਚੈਨਲ ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਬਹੁਤ ਧੰਨਵਾਦ ਤੁਸੀਂ ਆਪਦੇ ਕੀਮਤੀ ਸਮੇਂ ਚੋਂ ਇਹਨਾਂ ਸੈਂਸਿਟਿਵ ਇਸ਼ੂਆਂ ਵਾਸਤੇ ਟਾਈਮ ਕੱਢਦੇ ਹੋ।
ਜੀ। ਜੀ।
ਪਹਿਲਾਂ ਮੈਂ ਤੁਹਾਡਾ ਤਹਿ ਤਹਿ ਦਿਲੋਂ ਧੰਨਵਾਦ ਕਰਦਾ।
ਜੀ।
ਦੇਖੋ, ਜਿਹੜਾ ਟ੍ਰੈਫਿਕ ਸਿਸਟਮ ਹੈ ਨਾ ਜੀ, ਇਹ ਸਭ ਅੱਜ ਦਾ ਅੱਜ ਦੇ ਜ਼ਮਾਨੇ ਦੇ ਵਿੱਚ ਜਿਵੇਂ ਹੋਰ ਅ, ਜਿਵੇਂ ਮੁੱਦੇ ਸੈਂਸਿਟਿਵ ਹੈ, ਇਹ ਬੜਾ ਇੱਕ ਸੈਂਸਿਟਿਵ ਮੁੱਦਾ ਹੈ।
ਜੀ। ਜੀ।
ਇਹਨੂੰ ਅਸੀਂ ਤਾਂ ਘਟਾ ਸਕਦੇ ਹਾਂ ਜੇ ਸਾਡੀਆਂ ਸਰਕਾਰਾਂ ਜਿਵੇਂ ਜਿਵੇਂ ਟ੍ਰੈਫਿਕ ਵੱਧਦਾ ਹੈ, ਉਸੇ ਉਸੇ ਤਰ੍ਹਾਂ ਜਿਹੜਾ ਸੜਕੀ ਸਿਸਟਮ ਹੈ ਉਹਨੂੰ ਅਪਗ੍ਰੇਡ ਅਪਗ੍ਰੇਡ ਕਰਦੇ ਰਹਿਣ।
ਜੀ। ਜੀ। ਜੀ।
ਸੈਕੰਡਲੀ ਗੱਲ ਕੀ ਹੈ ਕਿ ਇਹਦੇ ਵਾਸਤੇ ਜਿੰਨਾ ਚਿਰ ਤੁਸੀਂ ਕੋਈ ਐਜੂਕੇਸ਼ਨ ਦਾ ਪ੍ਰਬੰਧ ਨਹੀਂ ਕਰਦੇ, ਓਨਾ ਚਿਰ ਤੁਸੀਂ ਜਾਗਰੂਕ ਨਹੀਂ ਹੋ ਸਕਦੇ।
ਜੀ। ਜੀ।
ਜਿਵੇਂ ਪਹਿਲਾਂ ਪਿੱਛੇ ਜੇ ਕਾਫੀ ਟਾਈਮ ਪਹਿਲਾਂ ਸਾਡੇ ਸਤਿਕਾਰਯੋਗ ਕਾਂਗਰਸ ਸਰਕਾਰ ਚੋਂ ਮੰਤਰੀ ਹੁੰਦੇ ਸੀ ਸ਼੍ਰੀ ਬ੍ਰਹਮ ਮਹਿੰਦਰਾ ਜੀ, ਉਹਨਾਂ ਨੇ ਇੱਕ ਟ੍ਰੈਫਿਕ ਯੂਨੀਵਰਸਿਟੀ ਬਣਾਉਣ ਵਾਸਤੇ ਉਪਰਾਲਾ ਕੀਤਾ ਸੀ ਪਟਿਆਲੇ ਦੇ ਵਿੱਚ।
ਜੀ। ਜੀ ਜੀ।
ਚਲੋ, ਕੁਝ ਪ੍ਰਸ਼ਾਸਨਿਕ ਘਾਟਾਂ ਹੁੰਦੀਆਂ ਜਾਂ ਕੁਝ ਟੈਕਨੀਕਲ ਪ੍ਰੋਬਲਮਸ ਹੁੰਦੀਆਂ, ਜਿਹਦੇ ਕਰਕੇ ਇਹ ਕਈ ਵਾਰ ਇਸ਼ੂ ਉੱਥੇ ਹੀ ਰਹਿ ਜਾਂਦੇ ਆ।
ਜੀ।
ਪਰ ਮੈਂ ਫਿਰ ਵੀ ਨਵੀਂ ਸਰਕਾਰ ਨੂੰ ਇਹ ਗੱਲ ਕਹੂੰਗਾ ਕਿ ਜਿੰਨਾ ਚਿਰ ਟ੍ਰੈਫਿਕ ਯੂਨੀਵਰਸਿਟੀ ਜਾਂ ਕਾਲਜਾਂ, ਸਕੂਲਾਂ ਦੇ ਵਿੱਚ ਮੁੱਢਲੇ ਮੁੱਢਲੇ ਤੌਰ ਤੇ ਇਹਨਾਂ ਚੀਜ਼ਾਂ ਦੀ ਤੁਸੀਂ ਬੱਚਿਆਂ ਨੂੰ ਅਵੇਅਰਨੈਸ ਨਹੀਂ ਕਰਦੇ, ਤਾਂ ਇਹ ਚੀਜ਼ਾਂ ਕਦੇ ਘਟਣਗੀਆਂ ਨਹੀਂ, ਕਿਉਂਕਿ ਟ੍ਰੈਫਿਕ ਸਿਸਟਮ ਹੈ ਜਿਹੜਾ ਦਿਨ ਪਰ ਦਿਨ ਦਿਨ ਪਰ ਦਿਨ ਵੱਧਦਾ ਤੁਰਿਆ ਜਾਂਦਾ।
ਜੀ। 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 ਜੀ।
ਫਿਰ ਉਸ ਤੋਂ ਬਾਅਦ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਟੀਨੇਜਰ ਬੱਚੇ ਹੈ, ਉਹਨਾਂ ਨੂੰ ਰੋਕਣ ਇਸ ਗੱਲ ਤੋਂ, ਅਵੋਇਡ ਕਰਨਾ ਚਾਹੀਦਾ ਕਿ ਉਹ ਏਡੇ ਭਾਰੀ ਸਿਸਟਮ ਦੇ ਵਿੱਚ ਨਾ ਆਉਣ।
ਜੀ। ਜੀ। ਜੀ।
ਦੂਸਰੀ ਗੱਲ ਹੈ ਕਿ ਜਿਹੜਾ ਸਾਡੇ ਇੱਥੇ ਇੰਚਾਰਜ ਸਾਹਿਬ ਨੇ ਸਤਵਿੰਦਰ ਸਿੰਘ ਜੀ, ਉਹਨਾਂ ਦੀ ਟੀਮ, ਜਸਪਾਲ ਸਿੰਘ ਜੀ, ਹਰਜੀਤ ਸਿੰਘ, ਉਹ ਬੜੇ ਸੁਚੱਜੇ ਢੰਗ ਨਾਲ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ।
ਜੀ। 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 ਜੀ।
ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਸਿਆਸੀ ਜਦੋਂ ਇਨਵੋਲਵਮੈਂਟ ਹੋ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਵਿਚਾਰੇ ਉਹ ਵੀ ਧਰਾਸ਼ਾਹੀ ਹੋ ਜਾਂਦੀ ਹੈ।
ਜੀ। ਜੀ।
ਤਾਂ ਮੇਰੀ ਲੋਕਾਂ ਨੂੰ ਵੀ ਹੱਥ ਜੋੜ ਕੇ ਇਹ ਅਪੀਲ ਹੈ ਕਿ ਜੇ ਤੁਸੀਂ ਟ੍ਰੈਫਿਕ ਵਾਲਿਆਂ ਦਾ ਸਾਥ ਦਿਓਗੇ, ਤਾਂ ਨੈਚੁਰਲੀ ਅਸੀਂ ਇਹਨਾਂ ਕੰਮਾਂ ਸਾਰਿਆਂ ਤੋਂ ਬਚ ਜਾਵਾਂਗੇ, ਕਿਉਂਕਿ ਜਿਹੜੀ ਜਾਨ ਹੈ, ਪਰਮਾਤਮਾ ਨੇ ਪਤਾ ਨਹੀਂ ਤੁਹਾਨੂੰ ਇੱਕ ਮਨੁੱਖਾ ਜਨਮ ਕਿਵੇਂ ਬਖਸ਼ਿਆ, ਸਾਨੂੰ ਇਹਦੀ ਕੇਅਰ ਕਰਨੀ ਬਣਦੀ ਹੈ।
ਜੀ। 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 ਜੀ।
ਸੋ ਮੇਰੀ ਸਾਰੇ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ- ਸਭ ਤੋਂ ਪਹਿਲਾਂ ਜੇ ਤੁਸੀਂ ਜੇ ਜ਼ਿਆਦਾ ਨਹੀਂ ਕਰ ਸਕਦੇ ਤਾਂ ਟ੍ਰੈਫਿਕ ਰੂਲਸ ਦੀਆਂ ਬੜੀਆਂ ਕਿਤਾਬਾਂ ਆਉਂਦੀਆਂ, ਬੜੇ ਚੈਨਲਸ ਆਉਂਦੇ ਜਾਂ ਸੋਸ਼ਲ ਮੀਡੀਆ ਤੇ ਬੜੇ ਬੜੇ ਚਾਨਣ ਮੁਨਾਰੇ ਆ, ਤੁਸੀਂ ਉਹਨਾਂ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਅਸੀਂ ਇਹਨਾਂ ਸੜਕੀ ਹਾਦਸਿਆਂ ਤੇ ਦੂਜੇ ਹਾਦਸਿਆਂ ਤੋਂ ਰੋਕ ਸਕੀਏ।
ਜੀ। ਜੀ ਜੀ। ਜੀ। ਜੀ ਜੀ। Okay. ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਹੋ ਸਮਾਣਾ ਚੀਕਾ ਰੋਡ ਦੀਆਂ ਪੁਲ ਦੇ ਉੱਪਰ ਕਿਸ ਤਰ੍ਹਾਂ ਦੇ ਨਾਲ ਟਰੱਕ, ਔਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਕਾਰ ਜਿਹੜੀ ਬਿਨਾਂ ਵਜ੍ਹਾ ਤੋਂ ਰੋਡ ਦੇ ਉੱਪਰ ਖੜਾਈ ਗਈ ਹੈ। ਔਰ ਨਿਸ਼ਾਨ ਹਸਪੀਟਲ ਦੇ ਬਿਲਕੁਲ ਨਾਲ ਦੇਖੋ, ਘੋੜਾ ਜਿਹੜਾ ਬਿਨਾਂ ਵਜ੍ਹਾ ਤੋਂ ਰੋਡ ਦੇ ਉੱਪਰ ਖੜਾ ਕੀਤਾ ਗਿਆ ਹੈ। ਔਰ ਗੱਡੀਆਂ ਤੁਸੀਂ ਦੇਖ ਸਕਦੇ ਹੋ ਸਾਈਡ।